ਮਾਂ ਸਾਡੀ ਨੇ ਬੜੀ ਗਰੀਬੀ ਵੇਖੀ। ਮਾਤਾ ਸਾਡੀ ਨੂੰ 6 ਮਹੀਨੇ ਹੋ ਗਏ ਅੱਜ, ਬਹੁਤ ਗਰੀਬੀ ਵੇਖੀ ਉਸ ਨੇ। ਤੇ ਹੁਣ ਜੇ ਸੁੱਖ ਲੈਣ ਦਾ ਵੇਲਾ, ਤਾਂ ਹੁਣ ਉਹ ਕੋਲ ਨਹੀਂ ਹੈਗੇ। ਰੱਬ ਨਾਲੋਂ ਪਹਿਲਾਂ ਮੈਂ ਮਾਂ ਕਹਿਣਾ ਸਿੱਖਿਆ, ਰੱਬ ਨਾਲੋਂ ਪਹਿਲਾਂ ਮੈਂ ਮਾਂ ਕਹਿਣਾ ਸਿੱਖਿਆ। ਜਦੋਂ ਮੂੰਹੋਂ ਕਿਸੇ ਦਾ ਮੈਂ ਨਾਂ ਲੈਣਾ ਸਿੱਖਿਆ, ਰੱਬ ਨਾਲੋਂ ਪਹਿਲਾਂ ਮੈਂ ਮਾਂ ਕਹਿਣਾ ਸਿੱਖਿਆ, ਰੱਬ ਨਾਲੋਂ ਪਹਿਲਾਂ ਮੈਂ ਮਾਂ ਕਹਿਣਾ ਸਿੱਖਿਆ।
ਅਲਫਾਜ਼ ਆਲਮ ਜੀ ਦੇ ਨਾਲ ਜਿਹੜੇ ਕਵਾਲ ਨੇ, ਉਹਨਾਂ ਦੇ ਨਾਲ ਅੱਜ ਤੁਹਾਨੂੰ ਰੂਬਰੂ ਕਰਾਵਾਂਗੇ। ਔਰ ਸਭ ਤੋਂ ਪਹਿਲਾਂ ਤੇ ਉਹਨਾਂ ਦੀ ਮਿੱਠੀ ਆਵਾਜ਼ 'ਚ ਉਹਨਾਂ ਕੋਲੋਂ ਕੋਈ ਜਿਹੜਾ ਅਲਫਾਜ਼ ਉਹਨਾਂ ਦੇ ਸੁਣਾਂਗੇ, ਕਿਉਂਕਿ ਉਹਨਾਂ ਦਾ ਨਾਂ ਅਲਫਾਜ਼ ਆਲਮ ਹੈ ਤੇ ਸਭ ਤੋਂ ਪਹਿਲਾਂ ਅਲਫਾਜ਼ਾਂ ਤੋਂ ਸ਼ੁਰੂ ਕਰਾਂਗੇ।
या साबिर खो गया मेरा दिल आस्ताने में, फैज़ चलता है सारे ज़माने में, फैज़ चलता है सारे ज़माने में। या साबिर खो गया मेरा दिल आस्ताने में।
ਸਵਾਗਤ ਹੈ ਜੀ ਤੁਹਾਡਾ Aapnapunjab.in ਤੇ, ਤੇ ਮੈਂ ਤੁਹਾਡਾ ਆਪਣਾ ਰਣਜੀਤ ਹੇਰ। ਜਿਵੇਂ ਤੁਸੀਂ ਜਾਣਦੇ ਹੋ ਕਿ Aapnapunjab.in ਵੱਖ-ਵੱਖ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਾਉਂਦਾ ਹੈ, ਫਨਕਾਰਾਂ, ਕਲਾਕਾਰਾਂ ਨੂੰ ਤੁਹਾਡੇ ਰੂਬਰੂ ਕਰਾਉਂਦਾ ਹੈ। ਇਸੇ ਲੜੀ ਤਹਿਤ ਅਸੀਂ ਅਲਫਾਜ਼ ਆਲਮ ਜੀ ਦੇ ਨਾਲ ਜਿਹੜੇ ਕਵਾਲ ਨੇ, ਉਹਨਾਂ ਦੇ ਨਾਲ ਅੱਜ ਤੁਹਾਨੂੰ ਰੂਬਰੂ ਕਰਾਵਾਂਗੇ। ਔਰ ਸਭ ਤੋਂ ਪਹਿਲਾਂ ਤੇ ਉਹਨਾਂ ਦੀ ਮਿੱਠੀ ਆਵਾਜ਼ 'ਚ ਉਹਨਾਂ ਕੋਲ ਕੋਈ ਜਿਹੜਾ ਅਲਫਾਜ਼ ਉਹਨਾਂ ਦੇ ਸੁਣਾਂਗੇ, ਕਿਉਂਕਿ ਉਹਨਾਂ ਦਾ ਨਾਂ ਅਲਫਾਜ਼ ਆਲਮ ਹੈ ਤੇ ਸਭ ਤੋਂ ਪਹਿਲਾਂ ਅਲਫਾਜ਼ਾਂ ਤੋਂ ਸ਼ੁਰੂ ਕਰਾਂਗੇ। ਜੀ ਅਲਫਾਜ਼ ਜੀ।
या साबिर खो गया मेरा दिल आस्ताने में, या साबिर खो गया मेरा दिल आस्ताने में, फैज़ चलता है सारे ज़माने में, फैज़ चलता है सारे ज़माने में। या साबिर खो गया मेरा दिल आस्ताने में, या साबिर खो गया मेरा दिल आस्ताने में, या साबिर
ਵਾਹ, ਕੀ ਬਾਤ ਹੈ, ਬੜਾ ਸੋਹਣਾ। ਜਾ ਸਾਬਿਰ।
ਹਾਂਜੀ।
ਅੱਗੇ ਕੀ ਸੀ ਜਾ ਸਾਬਿਰ ਤੋਂ?
ਖੋ ਗਿਆ ਮੇਰਾ ਦਿਲ ਆਸਤਾਨੇ ਮੇਂ।
ਆਸਤਾਨਾ, ਇਹ ਕੀ ਹੁੰਦਾ?
ਆਸਤਾਨਾ ਸਰਕਾਰ ਦਾ ਸਥਾਨ।
ਸਥਾਨ।
ਹਾਂਜੀ।
ਆਸਥਾਨਾ ਦਾ ਮਤਲਬ ਸਥਾਨ, ਗੁਰੂ ਦਾ ਸਥਾਨ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਗੁਰੂ ਦਾ ਸਥਾਨ।
ਅਲਫਾਜ਼ ਜੀ, ਜਿਵੇਂ ਸਟਾਰਟਿੰਗ 'ਚ ਤੁਸੀਂ ਜਿਹੜਾ ਇਹ ਕਲਾਮ ਸੁਣਾਇਆ, ਇਹ ਕਲਾਮ ਜਿਹੜਾ ਹੈ ਤੁਹਾਡਾ, ਇਹ ਦਰਸ਼ਕਾਂ ਦੇ ਰੂਬਰੂ ਹੋ ਚੁੱਕਿਆ ਹੈ ਕਿ ਜਾਂ ਅਜੇ ਆਉਣਾ ਹੈ?
ਹਾਂਜੀ। ਹਾਂਜੀ, ਨਹੀਂ ਜੀ, ਇਹ ਤਾਂ ਹੋ ਚੁੱਕਿਆ ਹੈ।
ਅੱਛਾ, ਆ ਚੁੱਕਿਆ ਹੈ।
ਹਾਂਜੀ, ਆ ਚੁੱਕਿਆ, ਹਾਂਜੀ ਹਾਂਜੀ।
ਤੁਹਾਡੀ ਗਾਇਕੀ ਦੀ ਸ਼ੁਰੂਆਤ ਜਿਹੜੀ ਹੈ, ਜਿਹੜੀ ਕਵਾਲੀ ਦੀ ਸ਼ੁਰੂਆਤ ਜਿਹੜੀ ਹੈ, ਇਹ ਕਿਸ ਦੌਰ 'ਚ ਹੁੰਦੀ ਹੈ, ਕਿਵੇਂ ਸ਼ੁਰੂਆਤ ਹੁੰਦੀ ਹੈ ਤੁਹਾਡੀ?
ਇਹ ਗਾਇਕੀ ਦੀ ਸ਼ੁਰੂਆਤ ਮੇਰੀ ਬਚਪਨ ਤੋਂ ਆ ਜੀ।
ਬਚਪਨ ਤੋਂ ਕਿਵੇਂ?
ਹਾਂਜੀ, ਬਚਪਨ ਤੋਂ ਮੇਰੇ ਡੈਡੀ ਜੀ ਜਿਹੜੇ ਸੀ ਗਿਟਾਰ ਵਜਾਉਂਦੇ ਸੀ।
ਬਚਪਨ ਤੋਂ ਕਿੱਦਾਂ? ਜੀ ਜੀ ਜੀ।
ਹਾਂਜੀ, ਕਲਾਕਾਰਾਂ ਦੇ ਨਾਲ। ਤੇ ਤੁਹਾਨੂੰ ਪਤਾ ਵੀ ਇਹ ਗੱਲ ਖੂਨ ਦੇ ਵਿੱਚ ਹੀ।
ਤੁਹਾਡੇ ਪਿਤਾ ਜੀ ਜਿਹੜੇ ਆ ਉਹ ਇਸ ਕਿੱਤੇ 'ਚ ਸੀ, ਜਿਸ ਕਰਕੇ ਤੁਸੀਂ ਇਹ ਕਿਵੇਂ ਸ਼ੁਰੂਆਤ ਕੀਤੀ ਵੀ ਮੈਂ ਕਵਾਲੀ ਗਾਉਣੀ ਹੈ, ਮੈਂ ਇਹੀ ਕੰਮ ਕਰਨਾ ਹੈ?
ਹਾਂਜੀ ਹਾਂਜੀ। ਇਹ ਸ਼ੁਰੂਆਤ ਸਭ ਤੋਂ ਪਹਿਲਾਂ ਤਾਂ ਮੈਂ ਜਾਗਰਣ ਹੀ ਕਰਦਾ ਸਾਂ ਮਾਤਾ ਜੀ ਦੇ।
ਅੱਛਾ, ਜਾਗਰਣ ਕਰਦੇ ਸੀ ਜੀ।
ਹਾਂਜੀ, ਜਾਗਰਣ ਕਰਦਾ ਸਾਂ ਤੇ ਫਿਰ ਬਾਬਾ ਜੀ ਨੇ ਕਿਹਾ, ਮੇਰੇ ਗੁਰੂ ਮੁਰਸ਼ਿਦ ਜੀ ਨੇ, ਉਹਨਾਂ ਕਿਹਾ ਵੀ ਪੁੱਤ ਤੂੰ ਕਵਾਲੀ ਪਹਿਰਾ ਵੀ ਗਾਇਆ ਕਰ।
ਅੱਛਾ, ਤੁਸੀਂ ਪਹਿਲਾਂ ਜਾਗਰਣ ਕਰਦੇ ਸੀ ਤੇ ਤੁਹਾਡੇ ਗੁਰੂ ਕੀ ਨਾਂ ਹੈ?
ਹਾਂਜੀ।
ਉਹਨੇ ਗੁਰੂ ਤੁਹਾਡੇ ਦਾ ਨਾਂ ਦੱਸਿਆ ਨਹੀਂ ਤੁਸੀਂ?
ਉਹਨਾਂ ਦਾ ਨਾਂ ਹੈਗਾ ਜੀ ਬਾਬਾ ਦਾਰੇ ਸ਼ਾਹ ਜੀ।
ਬਾਬਾ ਦਾਰੇ ਸ਼ਾਹ ਜੀ ਕਿਸੇ ਦਰਗਾਹ ਤੇ ਸੇਵਾ ਕਰਦੇ ਆ
ਹਾਂਜੀ ਹਾਂਜੀ ਹਾਂਜੀ। ਉਹ ਹੁਣ ਐਸ ਉਹ ਚੋਲਾ ਛੱਡ ਗਏ।
ਜੀ। ਉਹਨਾਂ ਨੇ ਤੁਹਾਨੂੰ ਕਿਹਾ ਕਿ ਜਗਰਾਤੇ ਵਗੈਰਾ ਦੇ ਨਾਲ ਨਾਲ ਤੁਸੀਂ ਜਗਰਾਤਾ ਕਰਦੇ ਹੋ ਤੇ ਨਾਲ ਨਾਲ ਕਵਾਲੀਆਂ ਵੀ ਕਰਿਆ ਕਰੋ।
ਹਾਂਜੀ।
ਪਹਿਲੀ ਕਵਾਲੀ ਜਿਹੜੀ ਹੈ ਤੁਸੀਂ ਕਿੱਥੇ ਗਾਈ ਔਰ ਕਿੱਥੋਂ ਸ਼ੁਰੂਆਤ ਕੀਤੀ ਆਪਣੇ ਜੀਵਨ ਦੀ?
ਪਹਿਲੀ ਕਵਾਲੀ ਸਾਡੇ ਦਾਦਾ ਜੀ ਸੀ, ਫਕੀਰ ਸੀ ਸਰਕਾਰ ਬਾਬਾ ਰਹਿਮਤ ਸ਼ਾਹ ਜੀ, ਉਹਨਾਂ ਦੇ ਗੁਰੂ ਮੁਰਸ਼ਿਦ ਬਾਬਾ ਕਰਮੇ ਸ਼ਾਹ ਜੀ, ਉਹਨਾਂ ਦੇ ਗੁਰੂ ਮੁਰਸ਼ਿਦ ਬਾਬਾ ਲਹਿਣੇ ਸ਼ਾਹ ਜੀ, ਉਹਨਾਂ ਦੇ ਗੁਰੂ ਮੁਰਸ਼ਿਦ ਬਾਬਾ ਸ਼ਹਿਨਸ਼ਾਹ ਜੀ, ਬਾਬਾ ਸ਼ਹਿਨਸ਼ਾਹ ਸਰਕਾਰ ਤੇ ਬਾਬਾ ਖੈਰ ਬਹਾਰ ਸਰਕਾਰ ਤਕੀਏ ਵਾਲੇ।
ਜੀ ਜੀ। ਉੱਥੇ ਸ਼ੁਰੂਆਤ ਤੁਹਾਡੀ ਹੋਈ ਹੈ।
ਹਾਂਜੀ ਹਾਂਜੀ।
ਤੇ ਕਦੀ ਇਦਾਂ ਨਹੀਂ ਆਇਆ ਕਿ ਆਪਾਂ ਗਾਣੇ ਜਿਹੜੇ ਗੀਤ ਆ ਵੀ ਮੈਂ ਕਵਾਲੀ ਦੇ ਨਾਲ ਨਾਲ ਕੁਝ ਹੋਰ ਪੈਸੇ ਵੀ ਕਮਾ ਸਕਦਾ, ਮੈਂ ਆਪਣਾ ਜਿਹੜਾ ਗੀਤ ਵੀ ਗਾਉਣੇ ਸ਼ੁਰੂ ਕਰਦਾ?
ਇਹ ਗੱਲ ਇਦਾਂ ਕਿ ਗੀਤ ਵੱਲ ਨੂੰ ਕਦੀ ਧਿਆਨ ਨਹੀਂ ਗਿਆ।
ਨਹੀਂ ਤਾਂ ਪੈਸੇ ਤਾਂ ਬੜੇ, ਗੀਤ ਗਾਉਣ ਵਾਲਿਆਂ ਨੂੰ ਤਾਂ ਪੈਸੇ ਕਾਫੀ ਮਿਲਦੇ।
ਹਾਂਜੀ, ਚੱਕਰ ਇਹ ਆ ਵੀ ਜਿਹੜੀ ਰੂਹਦਾਰੀ ਵਾਲੀ ਗੱਲ ਆ ਨਾ, ਉਹ ਗੀਤ ਦੇ ਵਿੱਚ ਨਹੀਂ ਹੈਗੀ। ਕਲਾਮ, ਕਵਾਲੀ, ਸੂਫੀਆਨਾ, ਗਜ਼ਲ, ਇਹ ਚੀਜ਼ਾਂ ਮਹੱਤਵ ਰੱਖਦੀਆਂ।
ਤੁਹਾਡਾ ਕਵਾਲੀ ਹੀ ਕਿਉਂ ਚੁਣਿਆ ਤੁਸੀਂ? ਕਵਾਲੀ ਨੂੰ ਹੀ ਕਿਉਂ ਕਿਹਾ ਕਿ ਕਵਾਲੀ ਗਾਉਣੀ ਹੈ? ਕਵਾਲੀ ਕਿਉਂ ਸ਼ੁਰੂਆਤ ਕੀਤੀ ਵੀ ਮੈਂ ਕਵਾਲੀ ਹੀ ਗਾਉਣੀ, ਹੋਰ ਵੀ ਤੱਕ ਤੁਸੀਂ ਗਾ ਸਕਦੇ ਸੀ?
ਕਵਾਲੀ ਦੇ ਨਾਲ ਨਾਲ ਇੱਕ ਰੱਬ ਦਾ ਨਾਂ, ਰੱਬ ਦੇ ਨਾਂ ਦੇ ਨਾਲ ਨਾਲ ਪੁੰਨ ਵੀ, ਫਲੀਆਂ ਵੀ।
ਅੱਛਾ, ਪੁੰਨ ਤੇ ਫਲੀਆਂ ਵੀ।
ਹਾਂਜੀ।
ਤੇ ਕਵਾਲੀ ਗਾਓਗੇ ਤੇ ਪੈਸੇ ਵੀ ਆਉਣੇ ਆ।
ਹਾਂਜੀ।
ਤੁਹਾਡਾ ਜਿਹੜਾ ਸੰਗਠਨ ਆ, ਤੁਹਾਡਾ ਜਿਹੜਾ ਗਰੁੱਪ ਆ, ਉਹਦਾ ਕੀ ਨਾਂ ਰੱਖਿਆ ਤੁਸੀਂ?
ਮੇਰੇ ਗਰੁੱਪ ਦਾ ਨਾਂ ਸੀ ਜੀ, ਵੈਸੇ ਤਾਂ ਤਿੰਨ ਵਾਰੀ ਚੇਂਜ ਹੋ ਗਿਆ।
ਉਹ ਕਿੱਦਾਂ ਜੀ, ਦੱਸਿਓ ਕਿਸ ਤਰ੍ਹਾਂ?
ਸਭ ਤੋਂ ਪਹਿਲਾਂ ਮੇਰਾ ਛੋਟਾ ਨਾਮ ਸੀ ਗੋਰੀ।
ਗੋਰੀ।
ਹਾਂਜੀ।
ਜੀ।
ਤੇ ਸਭ ਤੋਂ ਪਹਿਲਾਂ ਗਰੁੱਪ ਦਾ ਨਾਂ ਸੀ ਗੋਰੀ ਆਲਮ।
ਗੋਰੀ ਆਲਮ।
ਹਾਂਜੀ।
ਜੀ।
ਉਸ ਤੋਂ ਬਾਅਦ ਫਿਰ ਚੇਂਜ ਕੀਤਾ ਥੋੜ੍ਹਾ ਜਿਹਾ ਮਾਹੌਲ ਦੇ ਹਿਸਾਬ ਨਾਲ।
ਜੀ।
ਆਲਮ ਆਦੀਵਾਲ।
ਆਲਮ ਆਦੀਵਾਲ।
ਆਦੀਵਾਲ। ਹਾਂਜੀ। ਤੇ ਉਸ ਤੋਂ ਬਾਅਦ ਸਰਕਾਰ ਨੇ ਰਹਿਮਤ ਕੀਤੀ, ਜਦੋਂ ਵਿਆਹ ਹੋਇਆ ਉਦੋਂ ਸਰਕਾਰ ਨੇ ਪਹਿਲੀ ਸੱਟੇ ਹੀ ਬੱਚਾ ਪ੍ਰਾਪਤ ਕੀਤਾ, ਕਾਕਾ ਹੋਇਆ।
ਜੀ।
ਤੇ ਉਹਦਾ ਨਾਂ ਸਰਕਾਰਾਂ ਤੋਂ ਰੱਖਿਆ ਅਲਫਾਜ਼।
ਅਲਫਾਜ਼।
ਹੁਣ ਜਿਹੜਾ ਕਵਾਲੀ ਮੈਟਰ ਆ,
ਜੀ।
ਉਹ ਅਲਫਾਜ਼ ਦੇ ਨਾਂ ਤੋਂ ਰੱਖਿਆ ਗਿਆ।
ਤੁਹਾਡਾ ਆਪਣਾ ਨਾਂ ਜਿਹੜਾ ਉਹ ਤੁਹਾਡੇ ਬੇਟੇ ਤੇ ਤੁਹਾਡੇ ਨਾਂ ਨੂੰ ਮਿਲਾ ਕੇ ਰੱਖਿਆ ਗਿਆ।
ਹਾਂਜੀ।
ਉਹਨਾਂ ਦਾ ਨਾਂ ਅਲਫਾਜ਼ ਹੈ।
ਹਾਂਜੀ।
ਤੇ ਤੁਹਾਡਾ ਨਾਂ ਆਲਮ ਹੈ।
ਹਾਂਜੀ।
ਤੇ ਇਸ ਕਰਕੇ ਤੁਹਾਡਾ ਪੂਰਾ ਨਾਂ ਜਿਹੜਾ ਉਹ ਅਲਫਾਜ਼ ਆਲਮ ਹੈ।
ਆਲਮ, ਹਾਂਜੀ।
ਮਤਲਬ ਬੇਟਾ ਤੇ ਪਿਤਾ ਦੋਵਾਂ ਦਾ ਨਾਂ ਮਿਲਾ ਕੇ ਨਾਂ ਤੁਹਾਡਾ ਜਿਹੜਾ ਹੁਣ ਅਫੀਸ਼ੀਅਲੀ ਜਿਹੜਾ ਤੁਸੀਂ ਨਾਂ ਰੱਖਿਆ, ਅਲਫਾਜ਼ ਆਲਮ ਰੱਖਿਆ।
ਹਾਂਜੀ।
ਅੱਛਾ, ਇਹ ਜਿਹੜਾ ਬਹੁਤ ਘੱਟ ਸੁਣਨ ਨੂੰ ਮਿਲਦਾ ਕਿ ਆਪਣੇ ਬੱਚੇ ਦੇ ਆਪਣੇ ਦੇ ਨਾਂ ਦੇ ਨਾਲ ਜੋੜ ਕੇ ਆਪਣਾ ਨਾਂ ਪੂਰਾ ਕਰਨਾ।
ਹਾਂਜੀ।
ਕਿੱਦਾਂ, ਚਲੋ ਇਹ ਤਾਂ ਕਵਾਲੀ ਦਾ ਤੁਸੀਂ ਕਹਿੰਦੇ ਵੀ ਰੈਗੂਲਰ ਕਵਾਲੀ ਤੇ ਨਹੀਂ ਚੱਲਦੀ।
ਹਾਂਜੀ।
ਜੇ ਆਪਾਂ ਆਖੀਏ ਵੀ ਰੈਗੂਲਰ ਇਹ ਕਾਰੋਬਾਰ ਚੱਲੇ ਜਾਂ ਇਹ ਕੰਮ ਚੱਲੇ, ਰੈਗੂਲਰ ਤਾਂ ਨਹੀਂ ਚੱਲਦਾ।
ਹਾਂਜੀ।
ਫਿਰ ਪਰਿਵਾਰ ਦਾ ਪਾਲਣ ਪੋਸ਼ਣ ਕਿੱਦਾਂ ਕਰਦੇ ਹੋ?
ਇਹਦੇ ਨਾਲ ਨਾਲ ਆਪਣਾ ਹੋਰ ਵੀ ਸਾਈਡ ਬਿਜ਼ਨਸ ਕੰਮ ਕਰੀਦਾ, ਮਿਹਨਤ ਕਰੀਦੀ ਆ।
ਕੀ ਬਿਜ਼ਨਸ ਰੱਖਿਆ, ਹੋਰ ਕੰਮ ਕੀ ਰੱਖਿਆ ਤੁਸੀਂ ਨਾਲ?
ਕੰਮ ਬਿਜ਼ਨਸ ਠੇਕੇਦਾਰੀ ਕਰੀਦੀ ਆ ਨਾਲ, ਪੋਲਿਸ਼ ਪੇਂਟ।
ਅੱਛਾ, ਪੇਂਟ ਦਾ ਕੰਮ।
ਹਾਂਜੀ।
ਉਹਦੀ ਠੇਕੇਦਾਰੀ ਤੁਸੀਂ ਕਰਦੇ ਹੋ?
ਹਾਂਜੀ, ਆਪ ਵੀ ਖੁਦ ਵੀ ਕੰਮ ਕਰੀਦਾ ਨਾਲ।
ਅੱਛਾ, ਆਪਣੇ ਹੱਥਾਂ ਨਾਲ ਵੀ ਕਰੀਦਾ।
ਹਾਂਜੀ, ਹਾਂਜੀ।
ਤੇ ਕਵਾਲੀਆਂ ਦੇ ਗਾਉਣ ਦੇ ਨਾਲ ਜਾਂ ਇਹ 'ਚ ਕੋਈ ਜੀਵਨ ਤੇ ਅਸਰ ਹੁੰਦਾ ਹੈ? ਇਹਦੇ ਨਾਲ ਕੋਈ ਜੀਵਨ ਨੂੰ ਚੇਂਜਿੰਗ ਹੁੰਦੀ ਹੈ? ਜੀਵਨ 'ਚ ਕੋਈ ਚੇਂਜਿੰਗ ਆਉਂਦੀ ਹੈ?
ਹਾਂਜੀ।
ਕਿ ਜਾਂ ਉਹ ਸਧਾਰਨ ਜੀਵਨ ਹੀ ਰਹਿੰਦਾ?
ਨਹੀਂ ਨਹੀਂ, ਬਹੁਤ ਚੇਂਜ ਹੋਇਆ। ਸਰਕਾਰ ਦੀ ਬਹੁਤ ਰਹਿਮਤ ਹੋਈ, ਜਨਾਬ ਸਾਬਰ ਪਾਕ ਸਰਕਾਰ ਦੀ ਬਹੁਤ ਰਹਿਮਤ। ਜਿੱਥੇ ਜਾਈਦਾ ਲੱਖਾਂ ਕਰੋੜਾਂ ਪਿਆਰ ਲੈ ਕੇ ਆਈਦਾ।
ਨਹੀਂ, ਤੁਹਾਡੇ ਆਪਣੇ ਜੀਵਨ ਤੇ ਇਸ ਦਾ ਕੀ ਪ੍ਰਭਾਵ ਪੈਂਦਾ ਹੈ ਕਿ ਉਹ ਅਧਿਆਤਮਿਕ ਵੱਲ ਜਾਂਦਾ ਹੈ ਜਾਂ ਧਿਆਨ ਤੁਹਾਡਾ ਕਿ ਪੈਸੇ ਕਮਾਉਣ ਵੱਲ ਹੀ ਹੈ? ਮਤਲਬ ਉਹਦਾ ਅਸਰ ਤੁਹਾਡੇ ਤੇ ਕੀ ਹੁੰਦਾ?
ਸਭ ਤੋਂ ਪਹਿਲਾਂ ਤੇ ਪੈਸੇ ਕਮਾਉਣ ਵਾਲੀ ਇਹਦੇ ਵਿੱਚ ਗੱਲ ਹੀ ਨਹੀਂ।
ਜੀ।
ਠੀਕ ਹੈ, ਕਿਉਂਕਿ ਪੈਸਾ ਤੇ ਸਾਰੀ ਜ਼ਿੰਦਗੀ ਬੰਦਾ ਕਮਾਈ ਜਾਵੇ, ਬੰਦਾ ਨਹੀਂ ਰੱਜਦਾ।
ਜੀ ਜੀ।
ਤੇ ਚੱਕਰ ਇਹ ਵੀ ਜਿਹੜਾ ਕਵਾਲੀ ਆ, ਇੱਕ ਰੂਹਦਾਰੀ ਆ, ਰੂਹ ਦੀ ਖੁਰਾਕ ਆ। ਤੇ ਇਸ ਕਰਕੇ ਗਾਈ ਦਾ ਇਸ ਕਰਕੇ ਇਸ ਨੂੰ ਕਿ اک ਸਕੂਨ ਮਿਲਦਾ ਰੂਹ ਨੂੰ। ਜਿੱਦਾਂ ਹੁਣ ਅਸੀਂ ਦਰਬਾਰ ਤੇ ਜਾਂਦੇ ਕਿਤੇ ਵੀ, ਅੱਗੋਂ ਸੰਤ ਬੈਠੇ ਹੁੰਦੇ ਆ, ਸੰਤਾਂ ਨੂੰ ਸਜਦਾ ਸਲਾਮ ਕਰੀਦਾ, ਦਰਬਾਰ ਨੂੰ ਸਜਦਾ ਸਲਾਮ ਕਰੀਦਾ, ਰੂਹ ਨੂੰ ਬੜਾ ਸਕੂਨ ਮਿਲਦਾ।
ਮਤਲਬ ਇਹ ਕਵਾਲੀ ਜਿਹੜੀ ਆ, ਇਹ ਰੂਹ ਨੂੰ ਖੁਸ਼ ਕਰਨ ਲਈ ਵੀ ਹੈ, ਆਪਣੇ ਆਪ ਰੂਹ ਨੂੰ ਖੁਸ਼ ਕਰਨ ਲਈ ਵੀ ਹੈ। ਇਹ ਨਹੀਂ ਹੈ ਕਿ ਲੋਕਾਂ ਨੂੰ ਖੁਸ਼ ਕਰਨ ਲਈ ਹੈ ਜਾਂ ਪੀਰੋ ਮੁਰਸ਼ਿਦ ਨੂੰ ਖੁਸ਼ ਕਰਨ ਲਈ ਹੈ, ਇਹ ਆਪਣੀ ਆਤਮਾ ਲਈ ਵੀ ਹੈ।
ਹਾਂਜੀ, ਹਾਂਜੀ।
ਅਲਫਾਜ਼ ਜੀ, ਜਿਵੇਂ ਤੁਸੀਂ ਹਰ ਇੱਕ ਕਲਾਕਾਰ ਦਾ, ਅਦਾਕਾਰ ਦਾ, ਫਨਕਾਰ ਦਾ ਜਿਹੜਾ ਜੀਵਨ ਆ, ਉਹ ਕਿਸੇ ਨਾ ਕਿਸੇ ਸੰਘਰਸ਼ ਨਾਲ ਜੁੜਿਆ ਹੁੰਦਾ ਕਿ ਮੈਂ ਇਸ ਕਠਿਨਾਈ ਚੋਂ ਨਿਕਲ ਕੇ ਆਇਆ, ਮੈਂ ਇਸ ਸੰਘਰਸ਼ ਚੋਂ ਨਿਕਲ ਕੇ ਆਇਆ। ਤੁਹਾਡੇ ਜੀਵਨ ਦਾ ਜਿਹੜਾ ਇਹ ਸ਼ੁਰੂਆਤ ਆ, ਉਹ ਕਿਵੇਂ ਦੀ ਰਹੀ?
ਸ਼ੁਰੂਆਤ ਤੇ ਬਹੁਤ ਮੁਸ਼ਕਲ ਸੀ ਜੀ। ਜਿਹੜਾ ਦੁੱਖ ਤੇ ਸੁੱਖ ਆ, ਇਹ ਬੰਦੇ ਦੇ ਨਾਲ ਹੀ ਆ, ਜਦ ਤੱਕ ਸਾਹ ਆ।
ਜੀ।
ਤੇ ਇੱਕ ਮੈਂ ਗੱਲ ਦੱਸਣ ਲੱਗਾ ਤੁਹਾਨੂੰ ਕੁਛ ਵਕਤ ਦੀ।
ਜੀ।
ਕੁਝ ਐਸਾ ਸਮਾਂ ਸੀ ਕਿ ਮੈਂ ਕੰਮ ਤੇ ਜਦੋਂ ਜਾਂਦਾ ਸੀ ਨਾ, ਤੇ ਮੇਰੇ ਕੋਲ ਕੋਈ ਪੈਸਾ ਵੀ ਨਹੀਂ ਹੁੰਦਾ। ਇੱਥੋਂ ਸਾਈਕਲ ਤੇ ਜਾਣਾ ਗੁਮਟਾਲੇ, ਕਿਰਾਏ ਤੇ ਸਾਈਕਲ ਲੈਣਾ।
ਜੀ।
ਗੁਮਟਾਲੇ ਸਾਈਕਲ ਤੇ ਜਾਣਾ, ਉਧਰੋਂ ਮੰਨ ਲਓ ਕਈ ਵਾਰ ਪੈਂਚਰ ਹੋ ਗਿਆ, ਠੀਕ ਹੈ। ਬੜਾ ਹੀ ਮੁਸ਼ਕਲ ਸਮਾਂ ਬੀਤਿਆ ਸਰਕਾਰ ਦਾ। ਪਰ ਹੁਣ ਹੌਲੀ ਹੌਲੀ ਠੇਡੇ ਠੱਕਰਾਂ ਖਾ ਖਾ ਕੇ, ਖਾ ਖਾ ਕੇ ਤੇ ਇੱਥੋਂ ਤੱਕ ਆਏ ਆਂ ਮਾੜਾ ਮੋਟਾ।
ਜਿਹੜਾ ਤੁਸੀਂ, ਤੁਹਾਡਾ ਜਿਹੜਾ ਕਵਾਲੀ ਕਹਿ ਸਕਦੇ ਆਂ ਉਹਨੂੰ, ਕਲਾਮ ਕਹਿ ਸਕਦੇ ਆਂ, ਇਹ ਕਿਹੜੇ ਰਾਈਟਰ ਨੇ ਲਿਖਿਆ, ਇਹ ਕਿਹਨਾਂ ਦਾ ਲਿਖਿਆ ਹੋਇਆ ਜਿਹੜਾ ਤੁਸੀਂ ਗਾਇਆ?
ਇਹ ਜੀ ਮਨਜੀਤ ਹੇਅਰ ਹੈਗੇ ਭਾਜੀ ਹੁਣੀ। ਮਨਜੀਤ ਹੇਅਰ ਜੀ ਬਹੁਤ ਵਧੀਆ ਲਿਖਦੇ ਆ। ਤੇ ਇੱਦਾਂ ਹੀ ਮੈਂ ਇੱਕ ਦਿਨ ਦੁਕਾਨ ਤੇ ਉਹਨਾਂ ਕੋਲ ਗਿਆ ਸਾਂ ਕੱਪੜਾ ਲੈਣ ਹੀ। ਮੈਨੂੰ ਨਹੀਂ ਸੀ ਪਤਾ ਵੀ ਭਾਈ ਲਿਖਦੇ ਆ।
ਜੀ।
ਤੇ ਉਹਨਾਂ ਨੇ ਮੈਨੂੰ ਸੁਣਿਆ ਤੇ ਉਹਨਾਂ ਨੇ ਕਿਹਾ ਵੀ ਮੈਂ ਇੱਕ ਕਲਾਮ ਲਿਖਿਆ ਹੈ ਤੇ ਉਸ ਨੂੰ ਤੁਸੀਂ ਗਾਓਗੇ? ਤੇ ਮੈਂ ਕਿਹਾ ਜੀ ਕਲਾਮ ਤੇ ਮੈਂ ਕਵਾਲੀ ਟਾਈਪ ਹੀ ਕਰਦਾ ਵਾਂ। ਤੇ ਜਿੱਦਾਂ ਤੁਸੀਂ ਕਹੋਗੇ ਫਿਰ ਵੇਖ ਲਾਂਗੇ, ਜਿੱਦਾਂ ਮੇਰੇ ਜੇ ਗਾਉਣ ਚ ਆ ਜਾਏਗਾ।
ਜੀ, ਜੀ।
ਤੇ ਅਸੀਂ ਇੱਦਾਂ ਹੀ ਥੋੜ੍ਹਾ ਜਿਹਾ ਬੈਠੇ ਤੇ ਉਸ ਚੀਜ਼ ਨੂੰ ਸਮਝ ਵਿੱਚ ਲਿਆ। ਤੇ ਮੈਂ ਫਿਰ ਉਹਨਾਂ ਨੂੰ ਕਿਹਾ ਕਿ ਕੋਈ ਇਹੋ ਜਿਹੀ ਚੀਜ਼ ਲਿਖੋ ਕਿ ਹੋਵੇ ਸਰਕਾਰ ਦੀ, ਪੀਰੋ ਮੁਰਸ਼ਿਦ ਦੀ ਜਾਂ ਲਾ ਲਓ, ਠੀਕ ਹੈ। ਉਹਨਾਂ ਨੇ ਐਸਾ ਚੀਜ਼ ਲਿਖ ਕੇ ਦਿੱਤੀ ਸਾਬਰ ਪਾਕ ਸਰਕਾਰ ਦੀ।
ਵਾਹ।
ਜਨਾਬ ਕਲੀ ਸ਼ਰੀਫ ਵਾਲੇ ਸਰਕਾਰ, ਅਲੀ ਅਹਿਮਦ ਸਰਕਾਰ, ਸਾਬਰੇ ਪਾਕ, ਬੜਾ ਨਾਂ ਸਰਕਾਰ ਦਾ ਸਾਰੇ ਜਹਾਨ ਤੇ, ਸਾਰੀ ਆਲ ਵਰਲਡ ਤੇ। ਉਹਨਾਂ ਨੇ ਉਹਨਾਂ ਦਾ ਕਲਾਮ ਲਿਖਿਆ।
ਤੇ ਅੱਜ ਉਹ ਕਲਾਮ ਦੇ ਨਾਲ ਥੋੜ੍ਹੀ ਪਛਾਣ ਬਣੀ।
ਜਿਹੜਾ ਤੁਸੀਂ ਸਟਾਰਟਿੰਗ 'ਚ ਸੁਣਾਇਆ।
ਹਾਂਜੀ।
ਜਿਵੇਂ ਆਪਾਂ ਅਲਫਾਜ਼ ਜੀ, ਆਪਾਂ ਗੱਲ ਕਰ ਰਹੇ ਸੀ ਵੀ ਸਾਡਾ ਮੇਰਾ ਆਹ ਕਿੱਤਾ ਹੈ, ਮੈਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ। ਘਰ ਵੱਲੋਂ ਤੁਹਾਨੂੰ ਕੋਈ ਸਹਿਯੋਗ ਮਿਲਿਆ ਕਿ ਜਾਂ ਜਿੱਦਾਂ ਆਮ ਘਰਾਂ 'ਚ ਹੁੰਦਾ ਹੈ ਕਿ ਉਹ ਕਿਹੜਾ ਕੰਮ ਫੜ ਲਿਆ ਮੁੰਡੇ ਨੇ, ਇਹ ਵਾਜਾ ਪੇਟੀ ਫੜ ਕੇ ਬਹਿ ਗਿਆ, ਕੋਈ ਐਦਾਂ ਦਾ ਵੀ ਜਿਹੜਾ ਇਨਸੀਡੈਂਟ ਘਰ 'ਚ ਹੋਇਆ ਜੀ?
ਹਾਂਜੀ, ਹਾਂਜੀ, ਮੇਰੇ ਡੈਡੀ ਤਾਂ ਇਹ ਗੱਲ ਨੂੰ ਮੰਨਦੇ ਨਹੀਂ, ਕਹਿੰਦੇ ਤੂੰ ਆਪਣਾ ਕੰਮ ਕਰ, ਇਹ ਕਿਹੜੇ ਚੱਕਰਾਂ 'ਚ ਪਿਆ। ਹਾਂਜੀ, ਤੇ ਪਰ ਫਿਰ ਵੀ ਮੈਂ ਕੰਮ ਕਰਨ ਦੇ ਨਾਲ ਨਾਲ ਪੜ੍ਹਾਈ ਵੀ ਕੀਤੀ। ਪੜ੍ਹਾਈ ਦੇ ਨਾਲ ਨਾਲ ਜਾਗਰਣ, ਰਾਤ ਨੂੰ ਜਾਗਰਣ ਤੇ ਜਾਣਾ, ਦਿਨੇ ਫਿਰ ਸਕੂਲ ਜਾਣਾ।
ਅੱਛਾ, ਤੁਸੀਂ ਜਿਹੜਾ ਇਹ ਗਾਇਕੀ ਦਾ ਜਿਹੜਾ ਕਿੱਤਾ ਆ, ਇਹ ਤੁਸੀਂ ਸਕੂਲ ਟਾਈਮ ਤੋਂ ਹੀ ਸ਼ੁਰੂ ਕਰ ਲਿਆ?
ਹਾਂਜੀ, ਹਾਂਜੀ।
ਕਿ ਰਾਤ ਨੂੰ ਜਾਗਰਣ ਕਰਨ ਜਾਣਾ ਤੇ ਦਿਨੇ ਸਕੂਲ ਜਾਣਾ।
ਹਾਂ, ਦਿਨੇ ਹਾਂਜੀ, ਕਿਉਂਕਿ ਘਰ ਦੇ ਵਿੱਚ ਬਹੁਤ ਗਰੀਬੀ ਸੀ ਨਾ, ਇਸ ਕਰਕੇ।
ਜਿਵੇਂ ਤੁਸੀਂ ਦੱਸਿਆ ਕਿ ਫਾਦਰ ਸਾਹਿਬ ਨੇ ਸਪੋਰਟ ਨਹੀਂ ਕੀਤੀ, ਹੁਣ ਫਾਦਰ ਸਾਹਿਬ ਕੀ ਕਹਿੰਦੇ ਆ ਕਿ ਗਾਉਣਾ ਚਾਹੀਦਾ ਕਿ ਨਹੀਂ ਗਾਉਣਾ ਚਾਹੀਦਾ? ਮੈਨੂੰ ਲੱਗਦਾ ਸ਼ਾਇਦ ਕੋਈ ਭਾਵੁਕ ਹੋ ਗਏ ਨੇ ਅਲਫਾਜ਼ ਜੀ। ਅਲਫਾਜ਼ ਜੀ, ਕੋਈ ਗੱਲ ਨਹੀਂ। ਕੀ ਗੱਲ ਹੋਈ? ਕੀ ਗੱਲ ਹੋਈ ਹੈ? ਕੀ ਅਜਿਹੀ ਗੱਲ ਤੁਹਾਡੇ ਜ਼ਿਹਨ ਚ ਆਈ ਹੈ ਕਿ ਜਿਹੜੇ ਆਂਸੂ ਤੁਹਾਡੇ ਅੱਖਾਂ ਚੋਂ ਆ ਗਏ? ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰ ਸਕਦੇ ਹੋ ਕਿ ਕੀ ਘਟਨਾ ਹੈ ਜਿਹੜੀ ਤੁਹਾਡੇ ਮਨ ਚ ਆਈ ਔਰ ਤੁਹਾਡੇ ਜਿਹੜੇ ਅੱਥਰੂ ਡਿੱਗੇ ਨੇ, ਤੁਸੀਂ ਦਰਸ਼ਕਾਂ ਨਾਲ ਸਾਂਝਾ ਕਰ ਸਕਦੇ ਹੋ।
ਇਹ ਗੱਲ ਹੈ ਜੀ ਮਾਂ ਦੀ। ਇਹ ਮਾਂ ਸਾਡੀ ਨੇ ਬੜੀ ਗਰੀਬੀ ਵੇਖੀ।
ਪਿਤਾ ਜੀ ਦੇ ਨਾਲ ਨਾਲ ਮਾਤਾ ਜੀ ਦਾ ਵੀ ਤੁਹਾਡੀ ਇਸ ਸਕਸੈਸ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਕਹਿ ਸਕਦੇ ਹਾਂ।
ਹਾਂਜੀ।
ਕਿਵੇਂ, ਦਰਸ਼ਕਾਂ ਨੂੰ ਦੱਸੀਏ ਕਿਵੇਂ ਯੋਗਦਾਨ ਹੈ?
ਮਾਤਾ ਸਾਡੀ ਨੂੰ 6 ਮਹੀਨੇ ਹੋ ਗਏ ਆ ਜੀ, ਬਹੁਤ ਗਰੀਬੀ ਵੇਖੀ ਉਸਨੇ।
ਡੈਥ ਹੋ ਚੁੱਕੀ ਹੈ?
ਹਾਂਜੀ, ਹਾਂਜੀ। ਤੇ ਹੁਣ ਜੇ ਸੁੱਖ ਲੈਣ ਦਾ ਵੇਲਾ, ਤਾਂ ਹੁਣ ਉਹ ਕੋਲ ਨਹੀਂ ਹੈਗੇ।
ਸੋ ਮਾਵਾਂ ਠੰਡੀਆਂ ਛਾਵਾਂ, ਸਾਰੇ ਹੀ ਜਹਾਨ ਨੂੰ ਇਹ ਗੱਲ ਪਤਾ ਕਿ ਮਾਵਾਂ ਜਿਹੜੀਆਂ ਉਹ ਠੰਡੀਆਂ ਛਾਵਾਂ ਹੁੰਦੀਆਂ। ਮਾਵਾਂ ਤੋਂ ਬਗੈਰ ਤੇ ਜਿਹੜਾ ਸੰਸਾਰ, ਮਾਂ ਤੋਂ ਤਾਂ ਸ਼ਾਇਦ ਮੈਨੂੰ ਲੱਗਦਾ ਕਿ ਰੱਬ ਵੀ ਡਰਦਾ ਹੋਏਗਾ, ਕਿਉਂਕਿ ਰੱਬ ਦੀ ਵੀ ਤੇ ਕੋਈ ਮਾਂ ਹੋਏਗੀ।
ਹਾਂਜੀ, ਹਾਂਜੀ।
ਮਾਵਾਂ ਦਾ ਜਿਹੜਾ ਦੇਣ ਆ, ਮੈਂ ਤੁਹਾਡੇ ਆਂਸੂਆਂ ਤੋਂ ਇਹ ਅੰਦਾਜ਼ਾ ਲਾ ਲਿਆ ਕਿ ਤੁਹਾਡਾ ਆਪਣੀ ਮਾਤਾ ਦੇ ਨਾਲ ਬਹੁਤ ਪਿਆਰ ਹੋਏਗਾ।
ਹਾਂਜੀ।
ਕਿਵੇਂ ਮਾਤਾ ਜੀ ਦਾ ਸੰਘਰਸ਼ੀ ਜੀਵਨ ਜਿਹੜਾ ਤੁਸੀਂ ਦੇਖਦੇ ਹੋ ਵੀ ਕਿਵੇਂ ਉਹਨਾਂ ਤੁਹਾਡੀ ਸਹਾਇਤਾ ਕੀਤੀ?
ਸਾਡੀ ਮਾਂ ਵਰਗੀ ਮਾਂ ਹੀ ਨਹੀਂ ਹੈਗੀ ਜੀ। ਜਿੰਨਾ ਉਹਨਾਂ ਸਪੋਰਟ ਕੀਤੀ ਆ, ਕੋਈ ਹੋਰ ਕਰ ਹੀ ਨਹੀਂ ਸਕਦਾ। ਮਾਂ ਦਾ ਰੁਤਬਾ ਰੱਬ ਤੋਂ ਵੀ ਵੱਧ ਕੇ। ਮਾਂ ਦਾ ਦੇਣ ਦੇ ਹੀ ਨਹੀਂ ਸਕਦਾ।
ਕਿਹੜੀ ਅਜਿਹੀ ਗੱਲ ਤੁਹਾਡੇ ਮਨ 'ਚ ਆਈ ਹੈ ਕਿ ਤੁਸੀਂ ਜਿਹੜੇ ਮਾਂ ਦੀ ਗੱਲ ਸ਼ੁਰੂ ਕਰ ਦਿੱਤੀ? ਕੀ ਕੋਈ ਅਜਿਹੀ ਘਟਨਾ ਹੋਵੇ ਜਿਹੜੀ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰ ਸਕੋ?
ਕਿਉਂਕਿ ਜ਼ਿੰਦਗੀ ਦੇ ਵਿੱਚ ਮਾਂ ਦਾ ਕੋਲ ਰਹਿਣਾ ਬੱਚੇ ਦੇ ਬੜਾ ਜ਼ਰੂਰੀ। ਜਦੋਂ ਦੁੱਖ ਸੀ, ਇੰਨੀਆਂ ਮੁਸੀਬਤਾਂ ਝੱਲਣ ਦੇ ਬਾਵਜੂਦ ਵੀ ਮਾਂ ਕੋਲ ਰਹੀ। ਤੇ ਜਦੋਂ ਅੱਜ
ਸੁੱਖ ਦਾ
ਸੁੱਖ ਦਾ ਵੇਲਾ, ਤਾਂ ਉਹ ਸਾਡੇ ਕੋਲ ਨਹੀਂ।
ਬਹੁਤ ਭਾਵੁਕ ਸਨ ਅਲਫਾਜ਼ ਆਲਮ ਜੀ, ਜਿਨ੍ਹਾਂ ਨੇ ਆਪਣੀ ਮਾਤਾ ਦੇ ਸੰਘਰਸ਼ ਦੀ ਵੀ ਕਹਾਣੀ ਦੱਸੀ ਹੈ ਕਿ ਉਹਨਾਂ ਨੇ ਇੱਥੋਂ ਤੱਕ ਉਹਨਾਂ ਨੂੰ ਪਹੁੰਚਾਇਆ ਹੈ। ਉਹਨਾਂ ਦੇ ਸਕਸੈਸ ਪਿੱਛੇ ਉਹਨਾਂ ਦੀ ਮਾਤਾ ਜੀ ਦਾ ਵੀ ਬੜਾ ਵੱਡਾ ਯੋਗਦਾਨ ਹੈ। ਮੈਂ ਆਸ ਕਰਦਾ ਹਾਂ ਕਿ ਇਹ ਐਪੀਸੋਡ ਜਿਹੜਾ ਹੈ ਆਪ ਜੀ ਨੂੰ ਬਹੁਤ ਪਸੰਦ ਆਵੇਗਾ, ਕਿਉਂਕਿ ਸਾਡਾ ਮਕਸਦ ਜਿਹੜਾ ਹੈ ਵੱਡੇ ਵੱਡੇ ਫਨਕਾਰਾਂ, ਕਲਾਕਾਰਾਂ ਨੂੰ ਵਿਖਾਉਣਾ ਨਹੀਂ ਹੈ। ਸਾਡਾ ਮਕਸਦ ਇਹ ਹੈ ਕਿ ਜਿਹੜੇ ਜ਼ਮੀਨੀ ਪੱਧਰ ਤੋਂ ਉੱਠ ਕੇ ਆਪਣੇ ਆਪ ਨੂੰ ਸਟੈਂਡ ਕਰਦੇ, ਆਪਣੇ ਆਪ ਨੂੰ ਸਥਾਪਿਤ ਕਰਦੇ ਕਿਸੇ ਚੰਗੀ ਜਗ੍ਹਾ ਤੇ, ਉਹਨਾਂ ਕਲਾਕਾਰਾਂ ਨੂੰ, ਫਨਕਾਰਾਂ ਨੂੰ ਵੀ ਵਿਖਾਉਣ ਦਾ ਸਾਡਾ ਜਿਹੜਾ ਟੀਚਾ ਹੈ। ਇਹ ਨਹੀਂ ਹੈ ਕਿ ਅੱਜ ਜਿਹਦੇ ਕੋਈ ਲੱਖ, 10 ਲੱਖ, ਕੋਈ 20 ਲੱਖ, 50 ਲੱਖ ਜਾਂ ਕਰੋੜਾਂ ਦੇ ਵਿੱਚ ਫਾਲੋਅਰ ਆ, ਅਸੀਂ ਉਹਨੂੰ ਵਿਖਾਉਣਾ ਹੈ। ਸਾਡੇ ਚੈਨਲ ਦਾ ਇਹ ਮਕਸਦ ਹੈ ਕਿ ਕਿਵੇਂ ਅਸੀਂ ਸਧਾਰਨ ਜੀਵਨ ਤੋਂ ਆਪਣੇ ਜੀਵਨ ਨੂੰ ਸਕਸੈਸ ਵੱਲ ਖੜਦੇ ਕਲਾਕਾਰਾਂ, ਅਦਾਕਾਰਾਂ, ਫਨਕਾਰਾਂ ਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਦੇ ਜੀਵਨ ਨੂੰ ਅਸੀਂ ਦਰਸ਼ਕਾਂ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਆਸ ਕਰਦਾ ਹਾਂ ਕਿ ਆਪ ਜੀ ਨੂੰ ਐਪੀਸੋਡ ਪਸੰਦ ਆਵੇਗਾ।
ਧੰਨਵਾਦ।
ਧੰਨਵਾਦ ਜੀ।
ਜੀ।